ਟਹਿਣਾ ਸਾਹਿਬ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ good morning.
Very good morning ਜੀ। ਕੀ ਕੁਝ ਖਾਸ ਸੁਰਖੀਆਂ ਨੇ?
ਹਾਂ ਬਿਲਕੁਲ ਬਾਈ ਜੀ, ਅੱਜ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਵੱਲੋਂ ਲਾਲ ਕਿਲੇ ਤੋਂ ਆਰ ਐਸ ਐਸ ਦੀ ਸਿਫਤ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਇੱਕ ਕਿੱਲੋ ਚਿੱਟਾ ਫੜਨ ਤੇ ਪੁਲਿਸ ਮੁਲਾਜ਼ਮਾਂ ਨੂੰ ਮਿਲਣਗੇ ਇੱਕ ਲੱਖ ਵੀਹ ਹਜ਼ਾਰ ਰੁਪਏ। ਪੀ ਆਰ ਟੀ ਸੀ ਦੇ ਮੁਲਾਜ਼ਮਾਂ ਦੀ ਹੜਤਾਲ ਜਾਰੀ, ਸਵਾਰੀਆਂ ਪਰੇਸ਼ਾਨ। ਕਾਂਗੜਾ ਵਿੱਚ ਪੰਜਾਬ ਦੇ ਸ਼ਰਧਾਲੂਆਂ ਦੀ ਗੱਡੀ ਡਿੱਗੀ, ਚਾਰ ਮੌਤਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਦੀ ਗੱਡੀ ਪਲਟੀ, ਜਾਨ ਬਚੀ। ਗਿਆਨੀ ਹਰਪ੍ਰੀਤ ਸਿੰਘ ਨੂੰ ਨਹੀਂ ਬਣਨਾ ਚਾਹੀਦਾ ਸੀ ਪ੍ਰਧਾਨ, ਜਥੇਦਾਰ ਨੇ ਕਿਹਾ। ਕਾਂਗਰਸੀਆਂ ਨੇ ਮੋਹਾਲੀ ਵਿੱਚ ਕੱਢਿਆ ਭਾਜਪਾ ਦੇ ਖਿਲਾਫ ਕੈਂਡਲ ਮਾਰਚ। ਤੇ ਆਖਰੀ ਖਬਰ, ਤਰਨਤਾਰਨ ਸੀਟ ਵੱਲ ਧਿਆਨ ਦੇਣ ਲੱਗੀਆਂ ਸਿਆਸੀ ਪਾਰਟੀਆਂ।
ਜੀ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ।
ਟਹਿਣਾ ਸਾਹਿਬ, ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਭਾਰਤ ਦੇ ਲਾਲ ਕਿਲੇ ਦੇ ਉੱਤੋਂ ਆਰ ਐਸ ਐਸ ਦੀ ਸਿਫਤ ਕੀਤੀ ਹੈ, ਕੀ ਕੁਝ ਕਿਹਾ ਉਹਨਾਂ ਨੇ?
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਅੱਜ ਭਾਰਤ ਦੇ ਵਿੱਚ ਉਨਾਸੀਵਾਂ ਆਜ਼ਾਦੀ ਦਿਵਸ ਮਨਾਇਆ ਗਿਆ ਤੇ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਹੋਰਾਂ ਦੇ ਵੱਲੋਂ ਅੱਜ ਬਾਰ੍ਹਵੀਂ ਵਾਰ ਲਾਲ ਕਿਲੇ ਤੋਂ ਸੰਬੋਧਨ ਕੀਤਾ ਗਿਆ ਦੇਸ਼ ਨੂੰ।
ਹੂੰ ਹੂੰ
ਵੈਸੇ ਇਹਨਾਂ ਦੇ ਜਿਹੜੇ ਪੂਰੇ ਕੁੱਲ ਭਾਸ਼ਣ ਦੇ ਵਿੱਚ ਦੋ ਤਿੰਨ ਗੱਲਾਂ ਜਿਹੜੀਆਂ ਹੋਰ ਪੁਆਇੰਟ ਆ ਜਿਹੜੇ ਮੈਂ ਤੁਹਾਨੂੰ ਉਹ ਆਰ ਐਸ ਐਸ ਦੀ ਸਿਫਤ ਵਾਲੀ ਗੱਲ ਵੀ ਦੱਸ ਦਿੰਦਾ, ਪਰ ਇਸ ਤੋਂ ਇਲਾਵਾ ਇਹਨਾਂ ਨੇ ਗੱਲ ਕਹੀ ਆ ਕਿ ਦੀਵਾਲੀ ਤੇ ਜੀ ਐਸ ਟੀ ਦਰਾਂ ਦੇ ਵਿੱਚ ਕੀਤਾ ਜਾਊਗਾ ਸੁਧਾਰ, ਜ਼ਰੂਰੀ ਵਸਤੂਆਂ ਦੇ ਉੱਤੇ ਟੈਕਸ ਘਟੂਗਾ।
ਓਕੇ।
ਦੂਜੀ ਗੱਲ ਇਹਨਾਂ ਨੇ ਕਹੀ ਜੀ, ਨੌਜਵਾਨਾਂ ਲਈ ਇੱਕ ਲੱਖ ਕਰੋੜ ਰੁਪਏ ਦੀ ਵੱਡੀ ਰੁਜ਼ਗਾਰ ਯੋਜਨਾ, ਨਵੇਂ ਰੁਜ਼ਗਾਰ ਪ੍ਰਾਪਤ ਨੌਜਵਾਨਾਂ ਨੂੰ ਪ੍ਰਤੀ ਮਹੀਨਾ ਪ੍ਰਾਪਤ ਹੋਣਗੇ ਪੰਦਰਾਂ ਹਜ਼ਾਰ ਰੁਪਏ ਤੇ ਅਗਲੀ ਪੀੜ੍ਹੀ ਦੇ ਸੁਧਾਰਾਂ ਲਈ ਸਥਾਪਿਤ ਕੀਤੀ ਜਾਵੇਗੀ ਇੱਕ ਟਾਸਕ ਫੋਰਸ। ਇਹ ਗੱਲਾਂ ਅੱਜ ਇਹਨਾਂ ਨੇ ਕਹੀਆਂ। ਜਿਹੜੀ ਗੱਲ ਆਰ ਐਸ ਐਸ ਵਾਲੀ ਆ, ਉਹ ਇਹਨਾਂ ਨੇ ਪਹਿਲੀ ਵਾਰ ਇਸ ਰੂਪ ਦੇ ਵਿੱਚ ਸਿਫਤ ਕੀਤੀ ਆ। ਇਹ ਕਹਿੰਦੇ ਜੀ, ਮੈਂ ਤੁਹਾਨੂੰ ਪੰਜਾਬੀ ਦੇ ਵਿੱਚ ਉਲੱਥਾ ਕਰਕੇ ਇਹਨਾਂ ਨੇ ਬਿਆਨ ਦਾ ਦੱਸ ਦਿੰਦਾ। ਇਹ ਕਹਿੰਦੇ ਜੀ, ਅੱਜ ਮਾਣ ਨਾਲ ਮੈਂ ਇਸ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਸੌ ਸਾਲ ਪਹਿਲਾਂ ਇੱਕ ਸੰਗਠਨ ਆਰ ਐਸ ਐਸ ਦਾ ਜਨਮ ਹੋਇਆ, ਸੌ ਸਾਲ ਦੀ ਰਾਸ਼ਟਰੀ ਸੇਵਾ ਮਾਣਮੱਤੀ ਆ।
ਹੂੰ
ਆਰ ਐਸ ਐਸ ਨੇ ਵਿਅਕਤੀ ਨਿਰਮਾਣ ਤੋਂ ਰਾਸ਼ਟਰ ਨਿਰਮਾਣ ਦੇ ਸੰਕਲਪ ਨੂੰ ਲੈ ਕੇ ਸੌ ਸਾਲ ਮਾਂ ਭਾਰਤੀ ਦੇ ਕਲਿਆਣ ਦੇ ਲਈ ਆਪਣਾ ਜੀਵਨ ਸਮਰਪਿਤ ਕੀਤਾ।
ਹੂੰ
ਸੇਵਾ, ਸਮਰਪਣ ਤੇ ਸੰਗਠਨ, ਅਨੁਸ਼ਾਸਨ ਜਿਹਦੀ ਪਛਾਣ ਰਹੀ ਹੈ, ਇਹੋ ਜਿਹਾ ਰਾਸ਼ਟਰੀ ਸਵੈਮ ਸੇਵਕ ਸੰਘ ਦੁਨੀਆ ਦਾ ਸਭ ਤੋਂ ਵੱਡਾ ਐਨ ਜੀ ਓ ਆ। ਇਹਨਾਂ ਨੇ ਆਹ ਗੱਲਾਂ ਕਹੀਆਂ। ਇਸ ਤੋਂ ਬਾਅਦ ਕਾਂਗਰਸੀ ਨੇਤਾ ਜੈਰਾਮ ਰਮੇਸ਼ ਬੋਲੇ ਆ। ਇਹਨਾਂ ਨੇ ਕਿਹਾ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ ਆਰ ਐਸ ਐਸ ਦਾ ਜ਼ਿਕਰ ਮੋਹਨ ਭਾਗਵਤ ਨੂੰ ਖੁਸ਼ ਕਰਨ ਲਈ ਕੀਤਾ, ਕਿਉਂਕਿ ਮੋਦੀ ਸਾਹਿਬ ਪੂਰੀ ਤਰ੍ਹਾਂ ਹੁਣ ਉਹਨਾਂ ਦੇ ਭਰੋਸੇ ਤੇ ਆ।
ਹੂੰ ਹੂੰ
ਸਤੰਬਰ ਮਹੀਨੇ ਤੋਂ ਬਾਅਦ ਇਹ ਪਝੱਤਰ ਸਾਲ ਦੇ ਹੋ ਜਾਣੇ ਆ ਤੇ ਇਹ ਚਾਹੁੰਦੇ ਜੀ ਕਿ ਮੈਂ ਇਸੇ ਅਹੁਦੇ ਤੇ ਬਣਿਆ ਰਵਾਂ, ਇਸ ਕਰਕੇ ਆਰ ਐਸ ਐਸ ਦੇ ਮੁਖੀ ਨੂੰ ਖੁਸ਼ ਕਰਨਾ ਚਾਹੁੰਦੇ।
ਹੂੰ ਬਿਲਕੁਲ, ਕਿਉਂਕਿ ਚਰਚਾਵਾਂ ਇਹ ਵੀ ਨੇ ਕਿ ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਪਝੱਤਰ ਸਾਲ ਤੋਂ ਬਾਅਦ ਕੌਣ ਫਿਰ ਇਹ ਕਮਾਨ ਸਾਂਭੇਗਾ, ਤਾਂ ਵੈਲ ਦੇਖਣਾ ਹੋਊਗਾ ਕਿ ਇਸ ਦੇ ਉੱਤੇ ਵੀ ਬੀਜੇਪੀ ਔਰ ਆਰਐਸਐਸ ਕੀ ਫੈਸਲਾ ਲੈਂਦੀ ਹੈ। ਟਹਿਣਾ ਸਾਹਿਬ, ਆਹ ਬੜੀ ਇੱਕ ਇੰਟਰਸਟਿੰਗ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਮਾਨ ਸਾਹਿਬ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਚਿੱਟਾ ਫੜਨ ਵਾਲੇ ਪੁਲਿਸ ਮੁਲਾਜ਼ਮ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਏ ਮਿਲਣਗੇ।
ਹਾਂ ਬਿਲਕੁਲ ਜੀ, ਅੱਜ ਜਿਹੜਾ ਸੂਬਾ ਪੱਧਰੀ ਪ੍ਰੋਗਰਾਮ ਆ ਨਾ ਜੀ ਪੰਜਾਬ ਦਾ, ਤਿਰੰਗਾ ਲਹਿਰਾਉਣ ਦਾ, ਆਜ਼ਾਦੀ ਦਿਹਾੜੇ ਦਾ, ਇਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਮਨਾਇਆ ਗਿਆ।
ਜੀ।
ਫਰੀਦਕੋਟ ਦੇ ਵਿੱਚ ਹੈਗਾ ਜੀ ਨਹਿਰੂ ਸਟੇਡੀਅਮ, ਉਸ ਥਾਂ ਦੇ ਉੱਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪਹੁੰਚੇ ਆ।
ਹੂੰ
ਇਹਨਾਂ ਦੇ ਵੱਲੋਂ ਉੱਥੇ ਆਪਣੇ ਭਾਸ਼ਣ ਦੇ ਵਿੱਚ ਗੱਲ ਕਹੀ ਗਈ ਆ ਕਿ ਆਜ਼ਾਦੀ ਦੇ ਵਿੱਚ ਅੱਸੀ ਫੀਸਦੀ ਕੁਰਬਾਨੀਆਂ ਪੰਜਾਬ ਨੇ ਦਿੱਤੀਆਂ, ਲਾਸ਼ਾਂ ਨਾਲ ਭਰੀਆਂ ਹੋਈਆਂ ਗੱਡੀਆਂ ਇੱਥੇ ਪਹੁੰਚੀਆਂ। ਉਹਨਾਂ ਨੇ ਕਿਹਾ ਕਿ ਆਜ਼ਾਦੀ ਸਾਨੂੰ ਬਹੁਤ ਮਹਿੰਗੀ ਪਈ ਆ, ਹੁਣ ਅਸੀਂ ਭਾਈਚਾਰਾ ਬਣਾਈ ਰੱਖਣਾ ਤੇ ਮੈਂ ਭਾਈਚਾਰੇ ਵਾਸਤੇ ਆਖਰੀ ਸਾਹ ਤੱਕ ਕੰਮ ਕਰੂੰਗਾ। ਫਿਰ ਇਹਨਾਂ ਨੇ ਇਹ ਗੱਲ ਕਹੀ ਆ ਕਿ ਨਸ਼ੇ ਦੇ ਖਿਲਾਫ ਲੜਾਈ ਦੇ ਤਹਿਤ ਅਸੀਂ ਨਵੀਂ ਰਿਵਾਰਡ ਪਾਲਿਸੀ ਲਾਗੂ ਕਰ ਰਹੇ ਹਾਂ। ਇੱਕ ਕਿੱਲੋ ਹੈਰੋਇਨ ਫੜਨ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਪੁਰਸਕਾਰ ਦੇ ਰੂਪ 'ਚ ਮਿਲੂਗਾ। ਹੁਣ ਐਨ ਡੀ ਪੀ ਐਸ ਮਾਮਲਿਆਂ ਦੀ ਜਾਂਚ ਹੈੱਡ ਕਾਂਸਟੇਬਲ ਨੂੰ ਸੌਂਪੀ ਜਾ ਰਹੀ ਹੈ। ਸੋਲਾਂ ਸੌ ਨਵੇਂ ਪੁਲਿਸ ਮੁਲਾਜ਼ਮਾਂ ਦੀ ਭਰਤੀ ਕੀਤੀ ਜਾ ਰਹੀ ਹੈ ਤੇ ਜਿਹੜੇ ਪਹਿਲਾਂ ਤੋਂ ਇੱਥੇ ਭਰਤੀ ਆ ਉਹਨਾਂ ਦੀਆਂ ਪ੍ਰਮੋਸ਼ਨਾਂ ਕੀਤੀਆਂ ਜਾਣਗੀਆਂ।
ਜੀ। ਹਾਲਾਂਕਿ ਮੁੱਖ ਮੰਤਰੀ ਦੇ ਵੱਲੋਂ ਪਿਛਲੇ, ਮੈਨੂੰ ਯਾਦ ਹੈ, ਪੰਦਰਾਂ ਅਗਸਤ ਦੇ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਇੱਕ ਸਾਲ ਦੇ ਵਿੱਚ, ਕਹਿੰਦੇ ਫਿਰ ਉਹ ਭਾਵੇਂ ਛੱਬੀ ਜਨਵਰੀ ਦਾ ਪ੍ਰੋਗਰਾਮ ਹੋਵੇ ਜਾਂ ਫਿਰ ਪੰਦਰਾਂ ਅਗਸਤ ਦਾ ਹੋਵੇ, ਤਾਂ ਅਸੀਂ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਕਰ ਦੇਵਾਂਗੇ। ਤਾਂ ਸੀਐਮ ਮਾਨ ਉਹਨਾਂ ਨੇ ਇਸ ਦੇ ਉੱਤੇ ਆਪਣੇ ਦਿੱਤੇ ਪੁਰਾਣੇ ਸਾਲ ਦੇ ਭਾਸ਼ਣ ਦੇ ਉੱਤੇ ਕੁਝ ਗੱਲ ਕੀਤੀ ਔਰ ਨਸ਼ਾ ਕੀ ਪੰਜਾਬ ਚੋਂ ਖਤਮ ਹੋ ਗਿਆ?
ਨਹੀਂ ਦੇਖੋ ਜੀ, ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਰਹੇ ਹਾਂ ਤੇ ਵੱਡੀ ਮਾਤਰਾ ਦੇ ਵਿੱਚ ਖਤਮ ਕਰ ਚੁੱਕੇ ਹਾਂ। ਉਹਨਾਂ ਨੇ ਅੱਜ ਵੀ, ਉਹਨਾਂ ਨੇ ਕੱਲ੍ਹ ਵੀ ਇਹ ਗੱਲ ਕਹੀ ਆ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਲਈ ਬਜ਼ਿੱਦ ਆ। ਉਹ ਕਹਿੰਦੇ ਜੀ ਵੱਡੇ ਮਗਰਮੱਛ ਹੋਣ ਤੇ ਭਾਵੇਂ ਛੋਟੀਆਂ ਮੱਛੀਆਂ ਹੋਣ, ਇਸ ਵੇਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਜਿਹੜੇ ਨਸ਼ੇ ਦੇ ਨਾਲ ਜੁੜੇ ਸੀ, ਅਸੀਂ ਕੜੀ ਤੋੜਨ ਦੇ ਵਿੱਚ ਕਾਮਯਾਬ ਹੋਏ ਹਾਂ।
ਰਾਈਟ। ਪੀਆਰਟੀਸੀ ਮੁਲਾਜ਼ਮਾਂ ਦੀ ਹੜਤਾਲ ਅਜੇ ਵੀ ਜਾਰੀ ਹੈ?
ਬਿਲਕੁਲ ਜੀ, ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ ਜਾਰੀ ਹੈ ਤੇ ਇਹ ਨਾ ਅਣਮਿੱਥੇ ਸਮੇਂ ਵਾਸਤੇ ਜਾਰੀ ਹੈ ਜੀ।
ਓਕੇ।
ਉਹਦਾ ਕਾਰਨ ਹੈ ਜੀ ਪੀਆਰਟੀਸੀ ਦੇ ਮੁਲਾਜ਼ਮਾਂ ਨੇ ਆਪਣੀਆਂ ਕੰਟਰੈਕਟ ਵਾਲੇ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਮੰਗਾਂ ਰੱਖੀਆਂ ਸੀ ਸਰਕਾਰ ਦੇ ਮੂਹਰੇ, ਪਿਛਲੇ ਲੰਮੇ ਸਮੇਂ ਤੋਂ ਮੰਗਾਂ ਰੱਖੀਆਂ, ਪਰ ਇਹਨਾਂ ਦੀਆਂ ਮੰਗਾਂ ਨੂੰ ਬੂਰ ਨਹੀਂ ਪਿਆ, ਝੋਲੀ ਦੇ ਵਿੱਚ ਖੈਰ ਨਹੀਂ ਪਈ। ਸੋ ਗੱਲ ਇਹ ਜੀ ਅਸਲ ਦੇ ਵਿੱਚ ਵੀ ਹੁਣ ਉਹਨਾਂ ਨੇ ਇਹ ਗੱਲ ਕਹੀ ਆ ਵੀ ਅਸੀਂ ਤਾਂ ਓਨਾ ਚਿਰ ਬੱਸਾਂ ਦੇ ਚੱਕੇ ਜਾਮ ਰੱਖਣੇ ਆ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਕੰਟਰੈਕਟ ਵਾਲੇ ਮੁਲਾਜ਼ਮ ਇਹ ਗੱਲ ਕਹਿੰਦੇ ਆ।
ਹੂੰ ਜੀ।
ਕਿਉਂਕਿ ਲੰਘੇ ਕੱਲ੍ਹ ਮੀਟਿੰਗ ਹੋਈ ਸੀ ਪੰਜਾਬ ਦੇ ਟਰਾਂਸਪੋਰਟ ਮੰਤਰੀ ਦੇ ਨਾਲ, ਪਰ ਉੱਥੇ ਮੰਗਾਂ ਮੰਨੀਆਂ ਨਹੀਂ ਗਈਆਂ ਜਾਂ ਕਹਿ ਲਈਏ ਸਹਿਮਤੀ ਨਹੀਂ ਬਣੀ। ਇਸ ਕਰਕੇ ਕੱਲ੍ਹ ਯਾਨੀ ਕਿ ਚੌਦਾਂ ਤਰੀਕ ਨੂੰ ਵੀ, ਅੱਜ ਯਾਨੀ ਕਿ ਪੰਦਰਾਂ ਤਰੀਕ ਨੂੰ ਵੀ ਤੇ ਭਵਿੱਖ ਦੇ ਵਿੱਚ ਪਤਾ ਨਹੀਂ ਕਿੰਨੇ ਦਿਨ ਜਾਂ ਕਿੰਨੇ ਘੰਟੇ ਹੋਰ ਚੱਲਣੀ ਹੈ ਹੜਤਾਲ। ਪਰ ਇਸ ਵੇਲੇ ਪੰਜਾਬ ਦੀਆਂ ਹਜ਼ਾਰਾਂ ਸਰਕਾਰੀ ਬੱਸਾਂ ਬੰਦ ਖੜੀਆਂ, ਸਵਾਰੀਆਂ ਵੀ ਪਰੇਸ਼ਾਨ ਆ, ਖਾਸ ਕਰਕੇ ਔਰਤਾਂ ਦੀ ਪਰੇਸ਼ਾਨੀ ਵਧੀ ਆ ਕਿਉਂਕਿ ਔਰਤਾਂ ਵਾਸਤੇ ਸਰਕਾਰੀ ਬੱਸਾਂ ਦੇ ਵਿੱਚ ਮੁਫਤ ਸਫ਼ਰ ਹੈ ਤੇ ਜਦੋਂ ਪ੍ਰਾਈਵੇਟ ਦੇ ਵਿੱਚ ਸਫ਼ਰ ਕਰਦੀਆਂ ਫਿਰ ਉਹ ਮਹਿੰਗਾ ਪੈਂਦਾ, ਫਿਰ ਉਹਨੂੰ ਕਿਰਾਇਆ ਵੀ ਲੱਗਦਾ।
ਹੂੰ ਜੀ
ਪਰ ਜਦੋਂ ਸਰਕਾਰੀ ਬੱਸਾਂ ਖੜ ਜਾਂਦੀਆਂ ਤਾਂ ਪ੍ਰਾਈਵੇਟ ਬੱਸਾਂ ਵਾਲਿਆਂ ਦੀ ਚਾਂਦੀ ਹੁੰਦੀ ਹੈ ਵੀ ਅੱਧਾ ਬੇੜਾ ਤਾਂ ਪਾਸੇ ਹੋ ਗਿਆ ਤੇ ਫਿਰ ਜਿਹੜੀਆਂ ਬਾਕੀ ਬਚੀਆਂ ਉਹ ਭਰੀਆਂ ਜਾਂਦੀਆਂ ਜੀ।
ਜੀ। ਕਾਂਗੜਾ ਦੇ ਵਿੱਚ ਕਿਹੜਾ ਇਹ ਹਾਦਸਾ ਹੋਇਆ ਔਰ ਕਿੱਥੋਂ ਦੀਆਂ ਇਹ ਸਵਾਰੀਆਂ ਸਨ?
ਇਹ ਜੀ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਦੇ ਵਿੱਚ ਅੱਜ ਸਵੇਰ ਦੇ ਵੇਲੇ ਬੜੀ ਦਰਦਨਾਕ ਖਬਰ ਆਈ ਆ। ਇੱਥੇ ਪਿਕਅਪ ਗੱਡੀ ਆ ਜਿਹੜੀ ਸ਼ਰਧਾਲੂਆਂ ਨਾਲ ਭਰੀ, ਇਹ ਖੱਡ ਦੇ ਵਿੱਚ ਡਿੱਗ ਪਈ ਆ। ਪੰਜਾਬ ਤੋਂ ਆਏ ਚਾਰ ਸ਼ਰਧਾਲੂਆਂ ਦੀ ਮੌਤ ਹੋਈ ਆ, ਪੰਦਰਾਂ ਬੱਚਿਆਂ ਸਮੇਤ ਤੇਈ ਯਾਤਰੀ ਜ਼ਖਮੀ ਆ। ਇਹ ਕਾਂਗੜਾ ਦੇ ਟਾਂਡਾ ਮੈਡੀਕਲ ਕਾਲਜ ਦੇ ਵਿੱਚ ਜ਼ਖਮੀ ਆ ਜਿਹੜੇ ਉਹ ਭਰਤੀ ਕਰਵਾਏ ਗਏ ਆ। ਇਹ ਪਤਾ ਲੱਗਾ ਜੀ ਕਿ ਉਨੱਤੀ ਦੇ ਕਰੀਬ ਜਿਹੜੇ ਸ਼ਰਧਾਲੂ ਆ ਕਾਂਗੜਾ ਦੇ ਚਮੰਡਾ ਮੰਦਿਰ ਦੇ ਵਿੱਚ ਦਰਸ਼ਨ ਕਰਕੇ ਤੇ ਵਾਪਸ ਮੁੜਦੇ ਸੀਗੇ। ਸਵੇਰੇ ਸੱਤ ਵੱਜ ਕੇ ਤੀਹ ਮਿੰਟ ਦੇ ਕਰੀਬ ਕਰੀਬ ਇਹਨਾਂ ਦੀ ਗੱਡੀ ਆ ਜਿਹੜੀ ਉਹ ਖੱਡ ਦੇ ਵਿੱਚ ਡਿੱਗ ਪਈ ਆ ਤੇ ਲੋਕਾਂ ਦੀ ਮਦਦ ਦੇ ਨਾਲ ਪੁਲਿਸ ਨੇ ਤੇ ਜਿਹੜੇ ਜ਼ਖਮੀ ਆ ਇਹਨਾਂ ਨੂੰ ਪਹੁੰਚਾਇਆ ਹੈਗਾ ਜੀ ਹਸਪਤਾਲ ਦੇ ਵਿੱਚ। ਸੋ ਇਹ ਵੇਰਵੇ ਸਾਹਮਣੇ ਆਏ
ਜੀ। ਤੇ ਇਸ ਦੇ ਨਾਲ ਨਾਲ ਆਪ ਵਿਧਾਇਕ ਦੀ ਗੱਡੀ ਪਲਟੀ ਹੈ, ਕਿਹੜੇ ਵਿਧਾਇਕ ਦੀ ਗੱਡੀ ਪਲਟੀ ਹੈ ਜੀ?
ਇਹ ਜੀ ਵਿਧਾਇਕ ਹੈਗੇ ਜੀ ਰਣਵੀਰ ਸਿੰਘ ਭੁੱਲਰ, ਫਿਰੋਜ਼ਪੁਰ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਰਣਵੀਰ ਸਿੰਘ ਭੁੱਲਰ। ਇਹਨਾਂ ਦੀ ਗੱਡੀ ਹਾਦਸਾਗ੍ਰਸਤ ਹੋਈ ਹੈ। ਮੋਟਰਸਾਈਕਲ ਦੇ ਉੱਤੇ ਕੁਝ ਲੋਕ ਆ ਰਹੇ ਸੀ, ਪਰਿਵਾਰ ਆ ਰਿਹਾ ਸੀਗਾ ਤੇ ਮੋਟਰਸਾਈਕਲ ਨੂੰ ਬਚਾਉਂਦਿਆਂ ਬਚਾਉਂਦਿਆਂ ਇਹਨਾਂ ਦੀ ਗੱਡੀ ਖੇਤਾਂ ਦੇ ਵਿੱਚ ਪਲਟ ਗਈ ਹੈ। ਤੇ ਪਤਾ ਲੱਗਾ ਵੀ ਇਹ ਹੜ੍ਹਾਂ ਦਾ ਜਾਇਜ਼ਾ ਲੈਣ ਵਾਸਤੇ ਨਿਕਲੇ ਸੀ। ਪਿੰਡ ਹੈਗਾ ਜੀ ਧੀਰਾ ਘਾਰਾ, ਉਸ ਥਾਂ ਦੇ ਉੱਤੇ ਮੋਟਰਸਾਈਕਲ ਮੂਹਰੋਂ ਆ ਗਿਆ ਤੇ ਉਹਦੇ ਨਾਲ ਟੱਕਰ ਹੋਣ ਤੋਂ ਬਚਾਉਣ ਦੇ ਚੱਕਰ ਦੇ ਵਿੱਚ ਜਦੋਂ ਡਰਾਈਵਰ ਨੇ ਗੱਡੀ ਮੋੜੀ ਤਾਂ ਉਹ ਫਿਰ ਖੇਤਾਂ ਦੇ ਵਿੱਚ ਪਲਟ ਗਈ ਆ ਤੇ ਡਰਾਈਵਰ ਸਾਹਿਬ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਤੌਰ ਦੇ ਉੱਤੇ ਕਿਸੇ ਦਾ ਵੀ ਨੁਕਸਾਨ ਨਹੀਂ ਹੋਇਆ, ਚਲੋ ਚੰਗੀ ਗੱਲ ਆ। ਜਿਹੜੇ ਮੋਟਰਸਾਈਕਲ ਸਵਾਰ ਸੀ ਔਰਤ ਤੇ ਬੱਚਾ, ਇਹਨਾਂ ਦੇ ਸੱਟਾਂ ਲੱਗੀਆਂ ਜੀ।
ਹੂੰ ਹੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਨਹੀਂ ਬਣਨਾ ਚਾਹੀਦਾ ਸੀਗਾ, ਜਥੇਦਾਰ ਸਾਹਿਬ ਨੇ ਇਹ ਗੱਲ ਕਿਉਂ ਕੀਤੀ ਹੈ?
ਦੇਖੋ ਜੀ, ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ, ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ, ਇਹ ਗੱਲ ਕਹੀ ਹੈ ਜਥੇਦਾਰ ਕੁਲਦੀਪ। ਉਹਨਾਂ ਨੇ ਕਿਹਾ ਜੀ ਨੈਤਿਕ ਤੌਰ ਦੇ ਉੱਤੇ ਅਕਾਲੀ ਦਲ ਦਾ ਪ੍ਰਧਾਨ ਨਹੀਂ ਸੀ ਬਣਨਾ ਚਾਹੀਦਾ। ਨਾਲ ਹੀ ਇਹ ਗੱਲ ਕਹੀ ਹੈ ਕਿ ਇਸ ਵੇਲੇ ਸਿੱਖ ਕੌਮ ਦੇ ਮੂਹਰੇ ਵੱਡੀਆਂ ਚੁਣੌਤੀਆਂ ਤੇ ਇਹਨਾਂ ਦਾ ਸਾਰਿਆਂ ਨੂੰ ਮਿਲ ਕੇ ਸਾਹਮਣਾ ਕਰਨਾ ਚਾਹੀਦਾ। ਇਹਨਾਂ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਕੌਮ ਨੂੰ ਧੜਿਆਂ ਦੇ ਵਿੱਚ ਵੰਡਣ ਦੀ ਥਾਂ ਤੇ ਇਕਜੁੱਟ ਹੋਣਾ ਚਾਹੀਦਾ। ਗੜਗੱਜ ਹੋਰੀ ਖਾਲਸਾ ਕਾਲਜ ਦੇ ਵਿੱਚ ਅੱਜ ਅਰਦਾਸ ਸਮਾਗਮ ਦੇ ਵਿੱਚ ਪਹੁੰਚੇ ਸੀਗੇ। ਚਲੋ ਇਹ ਤਾਂ ਹੋ ਗਈ ਜੀ ਗੜਗੱਜ ਸਾਹਿਬ ਜਿਹੜੇ ਗੱਲ ਕਹਿ ਰਹੇ ਆ ਸਾਬਕਾ ਜਥੇਦਾਰ ਦੇ ਬਾਰੇ, ਚਲੋ ਆਪਾਂ ਇਹਨੂੰ ਵੀ ਕਹਿ ਦਿੰਦੇ ਜੀ ਇਹ ਫਲਾਣੇ ਕਾਰਨ ਕਰਕੇ ਕਹਿ ਰਹੇ ਆ। ਵੈਸੇ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਹੈ ਜੀ, ਹੋ ਸਕਦਾ ਮੇਰੇ ਨਾਲ ਕੋਈ ਅਸਹਿਮਤ ਵੀ ਹੋਵੇ, ਕਿ ਅਸੀਂ ਜਥੇਦਾਰ ਸਾਹਿਬ ਨਾ ਜਿਹੜੇ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਭਾਵੇਂ ਕੋਈ ਸਾਬਕਾ ਵੀ ਹੋਵੇ ਸਾਡੇ ਮਨ ਦੇ ਵਿੱਚ ਤਾਂ ਵੀ ਬਹੁਤ ਸਤਿਕਾਰ ਆ। ਹੁਣ ਗਿਆਨੀ ਰਘਬੀਰ ਸਿੰਘ ਜਥੇਦਾਰ ਸਾਬਕਾ, ਪਰ ਅਸੀਂ ਉਹਨਾਂ ਨੂੰ ਸਾਰੀ ਉਮਰ ਜਥੇਦਾਰ ਦੇ ਤੌਰ ਤੇ ਜਾਣਾਂਗੇ ਪਰ ਜੇ ਗਿਆਨੀ ਰਘਬੀਰ ਸਿੰਘ ਕਿਸੇ ਪਾਰਟੀ ਦੇ ਪ੍ਰਧਾਨ ਬਣ ਜਾਣ ਤਾਂ ਫਿਰ ਜਥੇਦਾਰ ਜਿੰਨਾ ਸਤਿਕਾਰ ਨਹੀਂ ਰਹਿੰਦਾ, ਕਿਉਂਕਿ ਪ੍ਰਧਾਨ ਤਾਂ ਛੱਤੀ ਸੌ ਆਉਂਦੇ ਵੀ ਤੇ ਜਾਂਦੇ ਵੀ ਆ, ਪ੍ਰਧਾਨ ਬਣਦੇ ਵੀ ਤੇ ਢਹਿੰਦੇ ਵੀ।
ਜੀ।
ਪ੍ਰਧਾਨ ਕਿਹੜੀ ਪਾਰਟੀ ਦਾ ਜਿਹਦੀ ਇੱਜ਼ਤ ਬਹੁਤ ਆ? ਪੰਜਾਬ ਦੇ ਵਿੱਚ ਕੋਈ ਇੱਕ ਪਾਰਟੀ ਐਸੀ ਹੋਵੇ ਜਿਹਦੇ ਪ੍ਰਧਾਨ ਦਾ ਬਹੁਤ ਸਤਿਕਾਰ ਸਾਰਾ ਪੰਜਾਬ ਕਰਦਾ, ਜਥੇਦਾਰ ਦੇ ਰੁਤਬੇ ਦਾ ਸਾਰਾ ਪੰਜਾਬ ਸਤਿਕਾਰ ਕਰਦਾ, ਹਰ ਪੰਜਾਬੀ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਉਸਦਾ ਸਤਿਕਾਰ ਕਰਦਾ। ਮੈਨੂੰ ਲੱਗਦਾ ਵੀ ਜੇਕਰ ਹੁਣ ਗਿਆਨੀ ਹਰਪ੍ਰੀਤ ਸਿੰਘ ਆ ਜਿਹੜੇ, ਉਹ ਗਿਆਨੀ ਹਰਪ੍ਰੀਤ ਸਿੰਘ ਆ, ਉਹ ਜਥੇਦਾਰ ਹਰਪ੍ਰੀਤ ਸਿੰਘ ਨਹੀਂ ਆ ਹੁਣ। ਹੁਣ ਉਹ ਪ੍ਰਧਾਨ ਆ, ਉਹ ਇੱਕ ਪੋਲੀਟੀਕਲ ਲੀਡਰ ਆ। ਪੋਲੀਟੀਕਲ ਲੀਡਰ ਸਾਡੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਵਿਚਾਰ ਹੁੰਦੇ ਹੀ ਆ ਵੀ ਭਾਈ ਇਹ ਵੀ ਉਵੇਂ ਹੀ ਆ।
ਇਹ ਵੀ ਉਵੇਂ ਹੀ ਆ। ਹੁਣ ਉਹ ਆਪਦੇ ਆਪ ਨੂੰ ਕਿਵੇਂ ਬਿਹਤਰ ਸਾਬਤ ਕਰਨਗੇ, ਗੱਲ ਵਕਤ ਦੱਸੂਗਾ। ਪਰ ਗਿਆਨੀ ਹਰਪ੍ਰੀਤ ਸਿੰਘ ਹੋਰੀ ਜੇਕਰ ਪ੍ਰਧਾਨ ਨਾ ਬਣਦੇ, ਕਹੀਂ ਤੋਂ ਵੀ ਨਾ ਬਣਦੇ ਤੇ ਹੋਰ ਕਿਸੇ ਸ਼ਖਸੀਅਤ ਨੂੰ ਬਣਾ ਦਿੰਦੇ, ਮੇਰਾ ਖਿਆਲ ਆ ਵੀ ਜਥੇਦਾਰ ਦੇ ਤੌਰ ਦੇ ਉੱਤੇ ਉਹਨਾਂ ਦਾ ਸਨਮਾਨ ਸਾਰੀ ਉਮਰ ਵੱਧ ਰਹਿਣਾ ਸੀ।
ਹੂੰ ਹਾਲਾਂਕਿ ਜਦੋਂ ਤੁਹਾਡੇ ਧਿਆਨ ਚ ਹੋਊਗਾ, ਜਦੋਂ ਇਹ ਪ੍ਰਧਾਨਗੀ ਮਿਲੀ ਔਰ ਆਪਣਾ ਭਾਸ਼ਣ ਉਹ ਪਹਿਲਾਂ ਦੇ ਰਹੇ ਸੀ ਪ੍ਰਧਾਨਗੀ ਤੋਂ ਬਾਅਦ ਦਾ, ਉਹਨਾਂ ਨੇ ਤਾਂ ਉਹ ਲਿਸਟ ਪੂਰੀ ਗਿਣਾਈ, ਕਹਿੰਦੇ ਕਿ ਕਿਹੜੇ ਕਿਹੜੇ ਜਥੇਦਾਰ ਜਿਹੜੇ ਨੇ ਉਹ ਪ੍ਰਧਾਨ ਰਹੇ ਅਕਾਲੀ ਦਲ ਦੇ। ਇੱਕ ਤਰੀਕੇ ਦੇ ਨਾਲ ਉਹ ਇਸ ਚੀਜ਼ ਨੂੰ ਡਿਫੈਂਡ ਕਰਦੇ ਹੋਏ ਨਜ਼ਰ ਆਏ। ਇਸ ਦੇ ਨਾਲ ਨਾਲ ਮੈਂ ਇਹ ਵੀ ਜਾਣਨਾ ਚਾਹੂੰਗਾ ਕਿ ਲਗਾਤਾਰ ਲੋਕ ਸ਼ਾਮਲ ਹੋ ਰਹੇ ਨੇ ਇਹਨਾਂ ਦੇ, ਅਕਾਲੀ ਦਲ ਦਾ ਜਿਹੜਾ ਇੱਕ ਹੋਰ ਇਹ ਧੜਾ ਬਣਿਆ ਹੈ ਔਰ ਇਹ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਧਾਨ ਬਣੇ ਨੇ, ਤਾਂ ਇਹ ਗਰੁੱਪ ਦੇ ਵਿੱਚ ਲੋਕ ਸ਼ਾਮਲ ਹੋ ਰਹੇ ਨੇ। ਅੱਜ ਖਬਰ ਆਈ ਹੈ ਕਿ ਹਰਿੰਦਰ ਸਿੰਘ ਖਾਲਸਾ ਹੋਣੀ ਵੀ ਸ਼ਾਮਲ ਹੋ ਗਏ ਨੇ।
ਦੇਖੋ, ਇੱਕ ਤਾਂ ਗੱਲ ਨਾ ਜਿਹੜੀ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਜਥੇਦਾਰ ਆ ਉਹ ਪ੍ਰਧਾਨ ਬਣੇ ਆ, ਬਿਲਕੁਲ ਠੀਕ ਹੈ ਜੀ।
ਹੂੰ
ਪਰ ਗੱਲ ਇਹ ਜੀ ਕਿ ਜਿਹੜੇ ਉਹ ਪ੍ਰਧਾਨ ਬਣੇ ਆ ਉਹ ਵੱਖਰੇ ਧੜੇ ਦੇ ਪ੍ਰਧਾਨ ਨਹੀਂ ਸੀ ਬਣੇ, ਉਹ ਨਵੇਂ ਅਕਾਲੀ ਦਲ ਦੇ ਪ੍ਰਧਾਨ ਨਹੀਂ ਸੀ ਬਣੇ।
ਹੂੰ ਉਹ ਇੱਕੋ ਅਕਾਲੀ ਦਲ ਦੇ ਬਣੇ ਸੀ। ਹੂੰ ਹੂੰ ਹੂੰ
ਇੱਕ ਤਾਂ ਗੱਲ ਇਹ ਆ, ਉਹ ਤਾਂ ਪਾਰਟੀ ਦੇ ਵਰਤਮਾਨ ਸਥਿਤੀ ਦੇ ਮੁਤਾਬਕ ਉਦੋਂ ਜਥੇਦਾਰ ਨੂੰ ਸਾਰੀ ਲੀਡਰਸ਼ਿਪ ਨੇ ਕਿਹਾ ਜੀ ਕਿ ਤੁਸੀਂ ਹੁਣ ਇੱਕੋ ਹੀ ਅਕਾਲੀ ਦਲ ਇਹਦੇ ਪ੍ਰਧਾਨ ਬਣੋ।
ਹੂੰ
ਦੂਜੀ ਗੱਲ ਮੇਰੇ ਮਨ ਦੇ ਵਿੱਚ ਇਹ ਆਉਂਦੀ ਆ ਵੀ ਦੇਖੋ, ਇੱਕ ਧਿਰ ਰਜਿਸਟਰਡ ਆ, ਮੈਂ ਇਹ ਨਹੀਂ ਗੱਲ ਕਹਿਣਾ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਪੱਖ ਦੇ ਵਿੱਚ ਆ, ਬਿਲਕੁਲ ਵੀ ਨਹੀਂ ਆ। ਉਹਨਾਂ ਦੇ ਕੋਲੋਂ ਵੀ ਬਹੁਤ ਕੁਝ ਇਹੋ ਜਿਹਾ ਹੋਇਆ ਜਿਹਦੇ ਕਰਕੇ ਅੱਜ ਨੁਕਰੇ ਲੱਗੇ ਹੋਏ ਆ, ਆਪਾਂ ਸਾਰੇ ਜਾਣਦੇ, ਕੁਝ ਕਹਿਣ ਦੀ ਲੋੜ ਨਹੀਂ।
ਜੀ।
ਪਰ ਦੂਜੀ ਗੱਲ ਇਹ ਹੈ ਜੀ ਕਿ ਦੇਖੋ, ਜਿਹੜਾ ਆਪਾਂ ਕਹਿੰਦੇ ਵੀ ਨਵਾਂ ਅਕਾਲੀ ਦਲ ਆ, ਜਦੋਂ ਪਹਿਲਾਂ ਰਜਿਸਟਰਡ ਆ ਤੇ ਆਪਾਂ ਨਵਾਂ ਅਕਾਲੀ ਦਲ ਆਪਾਂ ਕਿਵੇਂ ਅਕਾਲੀ ਦਲ ਕਹਿ ਸਕਦੇ ਆ?
ਹੂੰ
ਇਹਦਾ ਦਫ਼ਤਰ ਕਿੱਥੇ ਆ? ਜਿਹੜਾ ਅਕਾਲੀ ਦਲ ਦਾ ਸੰਵਿਧਾਨ ਆ ਉਹਦੇ ਵਿੱਚ ਇਹ ਆ ਕਿ ਮੈਂਬਰਸ਼ਿਪ ਪਰਚੀ ਦਸ ਰੁਪਈਏ ਦੀ ਕੱਟਣੀ ਆ, ਇਹਨਾਂ ਨੇ ਪਰਚੀ ਕਿਉਂ ਨਹੀਂ ਕੱਟੀ?
ਹੂੰ
ਸੋ ਬਹੁਤ ਸਾਰੀਆਂ ਗੱਲਾਂ ਐਸੀਆਂ ਵੀ ਉਹ ਆਪੇ ਹੀ ਸਿਰਜਿਆ ਹੋਇਆ ਅਕਾਲੀ ਦਲ ਤੇ ਆਪੇ ਹੀ ਆਪਾਂ ਪ੍ਰਧਾਨ ਆ। ਤੇ ਫਿਰ ਮੈਨੂੰ ਦੁੱਖ ਹੋਇਆ ਜੀ ਇਸ ਗੱਲ ਦੇ ਉੱਤੇ ਕਿ ਗਿਆਨੀ ਹਰਪ੍ਰੀਤ ਸਿੰਘ ਵਰਗੀ ਵਿਦਵਾਨ ਸ਼ਖਸੀਅਤ, ਪੀ ਐਚ ਡੀ ਸ਼ਖਸੀਅਤ, ਉਹਨਾਂ ਨੇ ਇਹ ਗੱਲ ਕਹੀ ਵੀ ਜੇਕਰ ਮੈਨੂੰ ਜਥੇਦਾਰੀ ਤੋਂ ਨਾ ਲਾਹਿਆ ਜਾਂਦਾ ਸ਼ਾਇਦ ਮੈਂ ਅੱਜ ਪ੍ਰਧਾਨ ਨਾ ਬਣਦਾ।
ਜੀ, ਹੂੰ
ਮਤਲਬ ਇਹਦੇ ਵਿੱਚੋਂ ਕਿਹੜੀ ਵੀ ਝਲਕਦੀ ਆ? ਤੁਹਾਡਾ ਕੌੜਾ ਬੋਲ ਕੇ ਮੈਂ ਜੇਕਰ ਮੇਰੇ ਬਾਰੇ ਕੁਝ ਬੋਲਿਆ, ਜਦੋਂ ਹੁਣ ਇੱਕ ਨਾ ਤੇ ਮੇਰਾ ਖਿਆਲ ਭਗੌੜੇ ਅਕਾਲੀ ਦਲ, ਪਤਾ ਨਹੀਂ ਭਗੌੜਾ ਅਕਾਲੀ ਦਲ, ਕੁਛ ਇਹੋ ਜਿਹਾ ਗਰੁੱਪ ਆ, ਉਸ ਗਰੁੱਪ ਦੇ ਉੱਤੇ ਜੋ ਜੋ ਕਿਹਾ ਜਾਂਦਾ ਮੈਂ ਹੈਰਾਨ ਹੋ ਜਾਂਦਾ।
ਹੂੰ ਹਾਂਜੀ, ਹੂੰ
ਪਰ ਗੱਲ ਇਹ ਜੀ ਕਿ ਜੇਕਰ ਸਾਨੂੰ ਤਾਂ ਵੀ ਦੁੱਖ ਹੁੰਦਾ ਵੀ ਜੇਕਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੋਈ ਨੀਟਾ ਕਵੇ, ਪਰ ਜੇਕਰ ਗਿਆਨੀ ਹਰਪ੍ਰੀਤ ਸਿੰਘ ਕਿਸੇ ਹੋਰ ਬਾਰੇ ਕਹਿਣ ਸਾਨੂੰ ਤਾਂ ਵੀ ਦੁੱਖ ਹੁੰਦਾ ਜਦੋਂ ਪੱਗਾਂ ਵਾਲੇ ਪੱਗਾਂ ਵਾਲੇ ਦੇ ਖਿਲਾਫ ਬੋਲਦੇ ਆ।
ਹੂੰ
ਅਸੀਂ ਸਿਰਫ ਇਸ ਗੱਲ ਦੇ ਉੱਤੇ ਵੀ ਇਹ ਨਹੀਂ ਬੋਲਣਾ ਚਾਹੀਦਾ।
ਜੀ।
ਬਾਕੀ ਅਕਾਲੀ ਦਲ ਜਿੰਨੇ ਮਰਜ਼ੀ ਵੱਧ ਜਾਣ ਜੀ, ਭਾਵੇਂ ਦਸ ਹੋਰ ਬਣ ਜਾਣ, ਵੋਟਰ ਓਨੇ ਹੀ ਆ ਹਾਲ ਦੀ ਘੜੀ, ਵੋਟਰ ਨਹੀਂ ਵੱਧ ਰਹੇ ਜੀ।
ਹੂੰ ਹੂੰ ਜੀ। ਔਰ ਕਾਂਗਰਸੀਆਂ ਨੇ ਮੋਹਾਲੀ ਦੇ ਵਿੱਚ ਭਾਜਪਾ ਦੇ ਖਿਲਾਫ ਕਿਉਂ ਕੈਂਡਲ ਮਾਰਚ ਕੀਤਾ ਜੀ?
ਦੇਖੋ ਜੀ, ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੇ ਹੈਗੇ ਨੇ ਨਾ ਅੱਜ ਕਾਂਗਰਸੀ ਆਗੂ ਵਿੱਚ ਰਾਜਾ ਵੜਿੰਗ, ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ, ਬਲਬੀਰ ਸਿੰਘ ਸਿੱਧੂ ਤੇ ਹੋਰ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਭਾਜਪਾ ਦੇ ਵੱਲੋਂ ਵੋਟ ਚੋਰੀ ਕੀਤੀ ਗਈ ਆ, ਇਸ ਕਰਕੇ ਗੁਰਦੁਆਰਾ ਅੰਬ ਸਾਹਿਬ ਦੇ ਸਾਹਮਣੇ ਉਹਨਾਂ ਨੇ ਅੱਜ ਕੈਂਡਲ ਮਾਰਚ ਕੀਤਾ।
ਹੂੰ ਹੂੰ
ਉਹ ਕਹਿੰਦੇ ਜੀ ਕਿ ਇਸ ਵੇਲੇ ਲੋੜ ਆ ਵੀ ਭਾਈ ਵੋਟ ਚੋਰੀ ਹੈ ਜਿਹੜੀ ਉਹ ਰੋਕੀ ਜਾਵੇ, ਭਾਜਪਾ ਨੂੰ ਨਸ਼ਰ ਕੀਤਾ ਜਾਵੇ। ਉਹ ਕਹਿੰਦੇ ਜੀ ਕਿ ਅਸੀਂ ਇਹ ਲੋਕਤੰਤਰ ਇਨਸਾਫ ਤੇ ਇਹਦੇ ਹੱਕ ਦੇ ਵਿੱਚ ਅਸੀਂ ਕੈਂਡਲ ਮਾਰਚ ਕੀਤਾ ਜੀ।
ਰਾਈਟ। ਤੇ ਅਖੀਰ 'ਚ ਟਹਿਣਾ ਸਾਹਿਬ, ਤਰਨਤਾਰਨ ਸੀਟ ਵੱਲ ਪਾਰਟੀਆਂ ਧਿਆਨ ਦੇਣਾ ਸ਼ੁਰੂ ਕਰ ਚੁੱਕੀਆਂ ਨੇ?
ਹਾਂ ਬਿਲਕੁਲ ਜੀ, ਤਰਨਤਾਰਨ ਦੀ ਸੀਟ ਦੇ ਵੱਲ ਹੀ ਸਭ ਦਾ ਧਿਆਨ ਰਹਿਣਾ ਜੀ। ਹੁਣ ਤਾਂ ਦੇਖੋ ਬੀਜੇਪੀ ਨੇ ਹਰਜੀਤ ਸਿੰਘ ਸੰਧੂ ਹੋਰਾਂ ਨੂੰ ਆਪਣਾ ਉਮੀਦਵਾਰ ਐਲਾਨਤਾ ਤਰਨਤਾਰਨ ਤੋਂ, ਬੀਬੀ ਸੁਖਜਿੰਦਰ ਕੌਰ ਆ ਜਿਹੜੇ ਉਹ ਅਕਾਲੀ ਦਲ ਦੇ ਉਮੀਦਵਾਰ ਆ।
ਹੂੰ ਹੂੰ
ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਹਾਲੇ ਕਿਸੇ ਨੂੰ ਨਹੀਂ ਐਲਾਨਿਆ, ਸ਼ਾਇਦ ਉਹ ਵੀ ਛੇਤੀ ਐਲਾਨ ਦੇਣਗੇ। ਪਰ ਸੌ ਹੱਥ ਰੱਸਾ ਤੇ ਸਿਰੇ ਤੇ ਗੰਢ ਗੱਲ ਇਹ ਜੀ, ਚੋਣ ਕਮਿਸ਼ਨ ਨੇ ਤਾਂ ਹਾਲੇ ਨਹੀਂ ਦੱਸਿਆ ਵੀ ਭਾਈ ਕਦੋਂ ਇਹ ਐਲਾਨੇ ਜਾਣੇ ਆ ਜਾਂ ਕਦੋਂ ਇਹ ਚੋਣ ਦਾ ਐਲਾਨ ਹੋਊਗਾ, ਪਰ ਸਾਰੀਆਂ ਸਿਆਸੀ ਪਾਰਟੀਆਂ ਨੇ ਲੱਕ ਬੰਨ੍ਹ ਲਿਆ ਤੇ ਹੁਣ ਸਾਰੀਆਂ ਨੇ ਇਹੀ ਗੱਲ ਕਹਿਣੀ ਆ ਵੀ ਭਾਈ ਖਿੱਚ ਕੇ ਰੱਖਣਾ ਕੰਮ, ਇਹ ਸੀਟ ਆਪਾਂ ਕੱਢ ਲੈਣੀ ਹੈ।
ਹਾਲਾਂਕਿ ਉਸ ਕਨਸਟੀਚੁਐਂਸੀ, ਉਸ ਮੈਂਬਰ ਪਾਰਲੀਮੈਂਟ ਜਿਹੜਾ ਹਲਕਾ ਆਉਂਦਾ ਹੈ ਖਡੂਰ ਸਾਹਿਬ ਔਰ ਅੰਮ੍ਰਿਤਪਾਲ ਸਿੰਘ ਐਮਪੀ ਜੋ ਨੇ ਉੱਥੋਂ ਜਿੱਤੇ ਨੇ, ਉਹਨਾਂ ਦੀ ਪਾਰਟੀ ਤੋਂ ਕੋਈ ਪਤਾ ਚੱਲਿਆ ਕਿ ਕਿਸ ਨੂੰ ਉਹ ਤਰਨਤਾਰਨ ਸੀਟ ਤੋਂ ਉਤਾਰ ਰਹੇ ਨੇ ਮੈਦਾਨ ਦੇ ਵਿੱਚ?
ਨਹੀਂ ਜੀ, ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਦੋ ਟੁੱਕ ਕਹਿਤੀ ਸੀ ਕਿ ਭਾਈ ਮੈਂ ਚਾਹੁੰਦਾ ਜੀ ਅਸੀਂ ਆਪਣਾ ਉਮੀਦਵਾਰ ਐਲਾਨਾਂਗੇ, ਤੇ ਪਰ ਹਾਲੇ ਤੱਕ ਉਹਨਾਂ ਨੇ ਉਮੀਦਵਾਰ ਐਲਾਨਿਆ ਨਹੀਂ ਜੀ।
ਐਂਡ ਮਾਨ ਗਰੁੱਪ ਉਹਨਾਂ ਦੇ ਵੱਲੋਂ, ਸਿਮਰਨਜੀਤ ਮਾਨ ਉਹਨਾਂ ਦੀ ਪਾਰਟੀ ਨੇ?
ਨਹੀਂ ਜੀ, ਹਾਲੇ ਤੱਕ ਬਸ ਸਿਰਫ ਦੋ ਪਾਰਟੀਆਂ ਨੇ ਉਮੀਦਵਾਰ ਐਲਾਨੇ ਜੀ।
ਰਾਈਟ। ਬਹੁਤ ਬਹੁਤ ਧੰਨਵਾਦ ਟਹਿਣਾ ਸਾਹਿਬ ਤਮਾਮ ਜਾਣਕਾਰੀ ਦੇ ਵਿੱਚ ਸਾਂਝ ਪਾਉਣ ਦੇ ਲਈ। Thank you so much.
ਬਹੁਤ ਮਿਹਰਬਾਨੀ ਜੀ, ਮਿਹਰਬਾਨੀ, ਮਿਹਰਬਾਨੀ।